ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੈਂ ਪੁਲਿਸ ਵਾਲਿਆਂ ਦੀ ਕਰਤੂਤ ਦਾ ਭਾਂਡਾ ਫੋਟਣ ਲੱਗਿਆਗਾ ਥਾਣਾ ਜੋਗਾ, ਜ਼ਿਲ੍ਹਾ ਮਾਨਸਾ ਦੇ ਵਿੱਚ। ਹੁਣ ਤੁਸੀਂ ਵੀਡੀਓ ਸਕਿੱਪ ਨਹੀਂ ਕਰਨੀ, ਪੂਰੀ ਵੀਡੀਓ ਦੇਖਿਓ। ਮੈਂ ਦੱਸਦਾ ਕੀ ਕੀ ਜਿਹੜੀ ਗੱਲਬਾਤ ਹੋਈ ਆ, ਕਿ ਜਿਹੜੇ ਇੱਥੇ ਅਫਸਰ ਨੇ, ਰਿਸ਼ਵਤਖੋਰ ਅਫਸਰ ਨੇ, ਚਾਹੇ ਕੋਈ ਮਰਜ਼ੀ ਸਰਕਾਰ ਆ ਜਾਣ, ਇਹਨਾਂ ਦੇ ਲਹੂ ਲੱਗਿਆ ਹੋਇਆ ਕੁੱਤੇ ਵਾਂਗੂ ਮੂੰਹ, ਜਿਸ ਤਰ੍ਹਾਂ ਹੱਡੇ ਹੱਡਾ ਰੋੜੀ ਦੇ ਕੁੱਤੇ ਦੇ ਮੂੰਹ ਦੇ ਵਿੱਚ ਜਦੋਂ ਲਹੂ ਲੱਗ ਜਾਵੇ ਨਾ, ਉਹ ਵੱਢਣ ਲੱਗ ਜਾਂਦਾ। ਇਹ ਜਿਹੜੇ ਪੁਰਾਣੇ ਭਰਤੀ ਕੀਤੇ ਹੋਏ ਨੇ, ਜਿਹੜੇ ਨਵੇਂ ਨੌਜਵਾਨ ਮੁੰਡੇ ਨੇ, ਉਹ ਰਿਸ਼ਵਤਾਂ ਨਹੀਂ ਲੈਂਦੇ, ਪਰ ਜਿਹੜੇ ਖੁੰਡ ਨੇ ਪੁਰਾਣੇ ਜਿਹੜੇ ਥਾਣਿਆਂ ਦੇ ਵਿੱਚ ਬੈਠੇ ਨੇ, ਸਭ ਤੋਂ ਜ਼ਿਆਦਾ ਜੇਕਰ ਕਰਪਸ਼ਨ ਹੁੰਦੀ ਆ ਥਾਣਾ ਜੋਗਾ ਦੇ ਵਿੱਚ ਹੁੰਦੀ ਆ। ਹੁਣ ਮੈਂ ਤੁਹਾਨੂੰ ਗੱਲ ਲੈ ਕੇ ਚੱਲਦਾਗਾ, ਦੱਸਦਾਗਾ ਕਿਹੜਾ ਏਐਸਆਈ ਆ ਕਿ ਜਿਹੜਾ ਲੋਕਾਂ ਨੂੰ ਸਿੱਧਾ ਨਹੀਂ ਬੋਲਦਾ ਤੇ ਪਾ ਕੇ ਵਰਦੀ ਮੰਨ ਲਓ ਲੋਕਾਂ ਦੇ ਖਿਲਾਫ ਬੋਲਦਾਗਾ ਤੇ ਕਿਵੇਂ ਲੋਕਾਂ ਨੂੰ ਗੱਲਾਂ ਕਰਦਾਗਾ। ਮੈਂ ਤੁਹਾਨੂੰ ਸਾਰੀ ਵਿਥਿਆ ਦੱਸਦਾਗਾ। ਪਹਿਲਾਂ ਮੇਰਾ ਇੱਕ ਆਪ ਮੈਂ ਪੱਤਰਕਾਰ ਆ, ਮੇਰਾ ਜੀ ਰੌਲਾ ਸੀ ਵੱਟ ਦੇ ਉੱਤੇ ਟਾਹਲੀ ਦਾ, ਉਹਨੂੰ ਲੈ ਕੇ ਮੈਂ ਥਾਣੇ ਜੋਗੇ ਦੇ ਵਿੱਚ ਫੋਨ ਕੀਤਾ। ਸਰਕਾਰੀ ਨੰਬਰ ਤੇ ਸਤਾਨਵੇਂ ਅੱਠ ਹਜ਼ਾਰ ਪੰਜਾਹ ਬਾਰਾਂ ਤੇ ਫੋਨ ਨਹੀਂ ਲੱਗਿਆ, ਬੰਦ ਸਵਿਚ ਆਫ ਦੱਸੀ ਜਾਂਦਾ ਸੀ। ਮੁਨਸ਼ੀ ਨੂੰ ਫੋਨ ਲਾਇਆ, ਪੰਜ ਵਾਰ ਮੁਨਸ਼ੀ ਨੇ ਫੋਨ ਨਹੀਂ ਚੱਕਿਆ। ਮੈਡਮ ਪਰਮਿੰਦਰ ਉੱਤੇ ਉਹਨੂੰ ਫੋਨ ਲਾਇਆ ਤੇ ਉਹਨੇ ਦੱਸਿਆ ਕਿ ਕਹਿੰਦੀ ਤੁਸੀਂ ਇੱਕ ਸੌ ਬਾਰਾਂ ਤੇ ਕਰ ਲਓ ਜਾਂ ਸੌ ਨੰਬਰ ਤੇ ਕਰ ਲਓ। ਇੱਕ ਸੌ ਬਾਰਾਂ ਨੰਬਰ ਨਹੀਂ ਲੱਗਿਆ, ਸੌ ਨੰਬਰ ਤੇ ਫੋਨ ਕੀਤਾ ਤੇ ਫਿਰ ਮੁਨਸ਼ੀ ਨੇ ਫੋਨ ਕੀਤਾ ਤਾਂ ਪੁਲਿਸ ਜ਼ਰੂਰ ਉੱਥੇ ਆ ਗਈ। ਉਹਦੇ ਵਿੱਚ ਏਐਸਆਈ ਦਲੇਰ ਸਿੰਘ ਆ ਤੇ ਜਦੋਂ ਉਹਨੂੰ ਸਾਰਾ ਮੌਕਾ ਦਿਖਾਇਆ, ਟਾਹਲੀ ਦਾ ਵੱਟ ਤੇ ਆਉਂਦੀ ਆ, ਜਦੋਂ ਕਿਹਾ ਵੀ ਜਿਹੜੇ ਉਹ ਟਾਹਲੀ ਵਾਲੇ ਨੇ ਉਹ ਜਿਹੜੇ ਖੇਤੋਂ ਭਰ ਕੇ ਲੈ ਗਏ ਜਿਹੜੀ ਟਰਾਲੀ ਇੱਕ ਇੱਕ ਉੱਥੇ ਪਈ ਆ, ਉਹਨਾਂ ਨੂੰ ਕਹਿੰਦੇ ਮੈਂ ਵਾਪਸ ਕਰਵਾ ਦੂੰਗਾ, ਪਰ ਉਹਨਾਂ ਨੂੰ ਅੱਜ ਦਸ ਵਜੇ ਦਾ ਟਾਈਮ ਦਿੱਤਾ ਸੀ, ਦਸ ਵਜੇ ਮੈਂ ਗਿਆ ਸੀ ਪਰ ਉਹ ਬੰਦੇ ਨਹੀਂ ਆਏ। ਤੇ ਇਹ ਏਐਸਆਈ ਬੋਲਦਾ ਮੈਨੂੰ, ਦਲੇਰ ਸਿੰਘ ਇਹਦਾ ਨਾਮ ਆ। ਪਹਿਲਾਂ ਤਾਂ ਮੈਨੂੰ ਮੈਂ ਰਾਤ ਕਿਹਾ ਇਹਨੂੰ, ਮੈਨੂੰ ਕਹਿੰਦਾ ਤੂੰ ਮੈਨੂੰ ਪਾਠ ਤਾਂ ਨਾ ਪੜ੍ਹਾ, ਮੈਂ ਸਭ ਕੁਝ ਜਾਣਦਾਗਾ। ਮੈਂ ਇਹਨੂੰ ਕਿਹਾਗਾ ਵੀ ਤੁਸੀਂ ਟਰੈਕਟਰ ਵੀ ਮੰਗਾਓ ਜੀ ਥਾਣੇ ਦੇ ਵਿੱਚ, ਵੀ ਜਿਹੜਾ ਉਹ ਜਿਹੜੀ ਟਰਾਲੀ ਲੈ ਕੇ ਗਏ ਨੇ। ਤੇ ਮੈਨੂੰ ਤਾਂ ਉਦੋਂ ਪਤਾ ਲੱਗ ਗਿਆ ਸੀ ਕਿ ਇਹਦੇ ਮੂੰਹ ਦੇ ਵਿੱਚ ਉਹਨਾਂ ਨੇ ਹੱਡ ਦੇ ਦਿੱਤਾ।
ਇਹ ਜਿਹੜਾ ਥਾਣੇ ਜੋਗੇ ਦੇ ਵਿੱਚ ਏਐਸਆਈ ਦਲੇਰ ਸਿੰਘ ਆ, ਮੈਂ ਜੀ ਪੰਜਾਬ ਸਰਕਾਰ ਨੂੰ ਵੀ, ਏਡੀਜੀਪੀ ਨੂੰ, ਡੀਜੀਪੀ ਨੂੰ, ਐਸਐਸਪੀ ਨੂੰ ਇਹਦੇ ਬਰਖਲਾਫ ਦੀ ਦਰਖਾਸਤ ਦੇਵਾਂਗਾ ਤੇ ਇਹਨੂੰ ਇੱਥੋਂ ਬਦਲਣਾ ਚਾਹੀਦਾ ਗਾ। ਇਹੋ ਜਿਹੇ ਨਿਕੰਮੇ ਅਫਸਰ ਲਾਏ ਹੋਏ ਨੇ ਥਾਣਿਆਂ ਦੇ ਵਿੱਚ ਜਿਹਦੀ ਸੁਣਵਾਈ ਨਹੀਂ ਹੁੰਦੀ। ਆਖਰ ਹੋਇਆ ਕੀ? ਅੱਜ ਗਿਆ ਮੈਂ, ਕੱਲ੍ਹ ਕਹਿੰਦਾ ਮੈਂ ਥਾਣੇ ਟਰਾਲੀ ਨੂੰ ਮੈਂ ਲਿਆਉਂਗਾ, ਮੈਂ ਵਾਪਸ ਲੱਕੜਾਂ ਕਰਵਾ ਦੂੰਗਾ, ਤੇ ਅੱਜ ਗਿਆ, ਕਹਿੰਦਾ ਜੀ ਉਹਦੀ ਮਿਣਤੀ ਹੋਣ ਵਾਲੀ ਆ, ਐ ਹੋਣ ਵਾਲੀ ਆ, ਵਾਹ ਹੋਣ ਵਾਲੀ ਆ। ਕਹਿਣ ਦਾ ਭਾਵ ਕਿ ਸਰੇਆਮ ਮੁੱਕਰ ਗਿਆ। ਮੈਂ ਆਖਿਆ ਜੀ ਵੀ ਤੁਸੀਂ ਉਹਨਾਂ ਨੂੰ ਬੁਲਾਉਂਦੇ ਨਹੀਂ? ਕਹਿੰਦਾ ਉਹ ਆਉਣਗੇ, ਇੰਨੇ ਵਜੇ ਆਉਣਗੇ, ਇੰਨੇ ਵਜੇ ਆਉਣਗੇ। ਕਹਿੰਦਾ ਮੈਂ ਕਿਸੇ ਮਸਲੇ 'ਚ ਹੋਰ ਉਲਝਿਆ ਹੋਇਆਗਾ। ਮੈਂ ਕਿਹਾ ਫਿਰ ਤੁਸੀਂ ਐਂ ਦੱਸੋ, ਜਾਂ ਬੁਲਾਉਂਗੇ ਉਹਨਾਂ ਤੇ ਕਾਰਵਾਈ ਕਰੋਗੇ ਜਿਹੜੀ ਚੋਰੀਓਂ ਟਰਾਲੀ ਪੱਟ ਕੇ ਲੈ ਕੇ ਗਏ ਨੇ, ਵੀਹ ਤੀਹ ਸਾਲ ਦੀ ਜਿਹੜੀ ਖੜੀ ਸੀ। ਤੇ ਕਹਿੰਦਾ, ਮੈਂ ਕਿਹਾ ਮੈਂ ਕਿ ਹੋਰ ਪਾਸੇ ਕੋਈ ਆਪਦਾ ਚਾਰਾ ਜੋਈ ਕਰਾਂ। ਮੈਨੂੰ ਕਹਿੰਦਾ ਤੂੰ ਹੋਰ ਆਪਦਾ ਪਾਸਾ ਜਿਹੜਾ ਮਰਜ਼ੀ ਅਖਤਿਆਰ ਕਰ ਲੈ। ਕਹਿੰਦਾ ਇਹੋ ਜਿਹਾ ਘਟੀਆ ਅਫਸਰ ਲਾਏ ਜਾਂਦੇ ਨੇ ਥਾਣੇ ਜੋਗੇ ਦੇ ਵਿੱਚ। ਪੁਲਿਸ ਨੂੰ ਕਾਲੀਆਂ ਭੇਡਾਂ ਐਵੇਂ ਨਹੀਂ ਕਿਹਾ ਜਾਂਦਾ। ਇਹਨਾਂ ਨੇ ਪਹਿਲਾਂ ਸਿੱਖ ਨੌਜਵਾਨੀ ਦਾ ਘਾਣ ਕੀਤਾ। ਸਿੱਖ ਨੌਜਵਾਨ ਨੇ, ਇਹੋ ਜਿਹੇ ਲੋਕਾਂ ਨੇ ਮੁੰਡੇ ਮਾਰੇ ਨੇ ਇਹਨਾਂ ਨੇ। ਜਿਹੜਾ ਦਲੇਰ ਸਿੰਘ ਆ, ਨਾਮ ਇਹਦਾ ਦਲੇਰ ਰੱਖਿਆ ਹੋਇਆ ਹੈਗਾ, ਤੇ ਇਹ ਆਪਦੀ ਜਿਹੜੀ ਇਹਨੂੰ ਵਰਦੀ ਦਿੱਤੀ ਆ ਉਹਦੇ ਨਸ਼ੇ ਦੇ ਹੰਕਾਰ ਦੇ ਵਿੱਚ ਇਹ ਤਾਂ ਬੜੇ ਬੜਿਆਂ ਦੀਆਂ ਵਰਦੀਆਂ ਲਹਿ ਜਾਂਦੀਆਂ ਨੇ ਇੱਥੇ, ਬੜਿਆਂ ਬੜਿਆਂ ਦੇ ਨਸ਼ੇ ਲਹਿ ਜਾਂਦੇ ਨੇ ਇੱਥੇ, ਅਤੇ ਡੀਜੀਪੀ ਏਡੀਜੀਪੀਆਂ ਦੇ ਪਰਚੇ ਹੋ ਜਾਂਦੇ ਨੇ ਇੱਥੇ, ਮੁੱਖ ਮੰਤਰੀਆਂ ਦੇ ਪਰਚੇ ਹੋ ਜਾਂਦੇ ਨੇ। ਤੂੰ ਕਿਹੜੀ ਬਾਗ ਦੀ ਮੂਲੀ ਆ? ਮੈਂ ਥਾਣਾ ਜੋਗਾ ਦੇ ਏਐਸਆਈ ਘਟੀਆ ਜਿਹੜਾ ਕਰਤੂਤ ਦਾ ਮਾਲਕ ਆ ਇਹ ਦਲੇਰ ਸਿੰਘ, ਜਿਹੜਾ ਇਹਦਾ ਪਰਚਾ ਪਾਉਣਾ ਮੇਰੇ ਤੇ ਪਾ ਲੇ, ਜਿਹੜਾ ਇਹਨੇ ਕੁਛ ਕਰਨਾ ਮੇਰੇ ਤੇ ਕਰ ਲੇ, ਤੇ ਫਿਰ ਮੈਂ ਦੱਸੂਗਾ ਇਹਨੂੰ ਬਾਅਦ ਚ, ਫਿਰ ਮੈਂ ਦੱਸੂਗਾ ਇਹਨੂੰ ਤੇ ਜਾਊਗਾ ਕਿੱਧਰ ਇਹ ਫਿਰ ਇਹ। ਹੁਣ ਆਮ ਆਦਮੀ ਪਾਰਟੀ ਨੂੰ ਦੀਂਦਾ ਨਹੀਂ, ਅੱਖਾਂ ਮੀਚੀ ਬੈਠੀ ਆਮ ਆਦਮੀ ਪਾਰਟੀ। ਹੁਣ ਭਗਵੰਤ ਮਾਨ ਨੂੰ ਚਾਹੀਦਾ ਨਹੀਂ ਕਿ ਇਹੋ ਜਿਹੇ ਬੁੱਚੜ ਅਫਸਰਾਂ ਨੂੰ ਕਿਉਂ ਥਾਣਿਆਂ ਦੇ ਵਿੱਚ ਰੱਖਿਆ ਹੋਇਆਗਾ, ਲੋਕਾਂ ਦੀ ਸੁਣਵਾਈ ਨਹੀਂ ਸੁਣਦੇ ਤੇ ਲੋਕਾਂ ਨੂੰ ਮਰਵਾਉਣਾ ਚਾਹੁੰਦੇ ਨੇ ਇਹ। ਹੁਣ ਮੈਂ ਉਹਨਾਂ ਨਾਲ ਲੜ ਕੇ ਮਰ ਜਾਂਦਾ ਉਹਨਾਂ। ਇੱਕ ਤਕੜਾ ਬੰਦੇ ਨੇ ਇਹਨਾਂ ਨੂੰ ਰੁਪਈਏ ਦੇ ਤੇ ਇਹਦੇ ਹੱਡ ਇਹਦੇ ਮੂੰਹ ਨੂੰ ਲਾਤਾ, ਤਾਂ ਇਹ ਕੌਲੀ ਚੱਟ ਇਹ ਬੰਦਾ ਜਿਹੜਾ ਦਲੇਰ ਨਾਮ ਦਾ ਏਐਸਆਈ ਆ, ਥਾਣੇ ਜੋਗੇ ਦੇ ਵਿੱਚ ਤਾਇਨਾਤ ਆ ਇਹ। ਇਹੋ ਜਿਹੇ ਘਟੀਆ ਅਫਸਰਾਂ ਨੂੰ ਮੈਂ ਇੱਥੇ ਅੱਕਾਂ ਵਾਲੀ ਜਿਹੜਾ ਚੇਅਰਮੈਨ ਆ ਚਰਨਜੀਤ ਸਿੰਘ, ਉਹਦੇ ਤੱਕ ਵੀ ਪਹੁੰਚ ਕੀਤੀ। ਇੱਥੇ ਸਾਡੇ ਹੋਰ ਵੀ ਜਿਹੜੇ ਵਲੰਟੀਅਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਤੱਕ ਵੀ ਪਹੁੰਚ ਕੀਤੀ, ਪਰ ਕਿਸੇ ਦੀ ਸੁਣਵਾਈ ਨਹੀਂ ਥਾਣੇ ਜੋਗੇ ਦੇ ਵਿੱਚ ਹੋ ਰਹੀ। ਕਮਾਲ ਦੀ ਗੱਲ ਆ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਅਫਸਰ ਚੇਅਰਮੈਨਾਂ ਤੱਕ ਦੀ ਜਿਹੜੀ ਗੱਲਬਾਤ ਨਾ ਸੁਣਨ, ਐਦੂ ਹੋਰ ਕੀ ਹੋ ਸਕਦਾਗਾ?
ਆਮ ਬੰਦੇ ਦੀ ਕਿੱਥੋਂ ਸੁਣਵਾਈ ਹੋਊਗੀ? ਇੱਥੇ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਇੱਥੇ ਜਿਹੜੇ ਸਾਡੇ ਪੱਤਰਕਾਰ ਨੇ, ਸਾਡੀ ਨਹੀਂ ਗੱਲ ਸੁਣੀ ਜਾਂਦੀ। ਜਿਹੜਾ ਆਮ ਬੰਦਾ ਗਾ, ਆਮ ਕੋਈ ਜਿਹੜਾ ਦਿਹਾੜੀਦਾਰ ਲਾ ਲਓ ਜਾਂ ਕੋਈ ਆਮ ਜ਼ਿਮੀਂਦਾਰ ਆ, ਉਹਨਾਂ ਦੀ ਗੱਲ ਇਹ ਕਿੱਥੇ ਸੁਣਦੇ ਨੇ? ਰੁਪਈਏ ਲੈਂਦੇ ਨੇ, ਰੁਪਈਏ, ਮੋਟੇ ਰੁਪਈਏ ਲੈਂਦੇ ਨੇ ਇਹ। ਮੈਂ ਕਈਆਂ ਦੀ ਪਹਿਲਾਂ ਵੀਡੀਓ ਬਣਾਈ ਸੀ, ਤਾਂ ਇਹ ਮੇਰੇ ਤੇ ਮੱਚਦੇ ਨੇ, ਤਾਂ ਇਹ ਲੱਗਦੇ ਨੇ ਮੇਰੇ ਤੇ। ਇਹਨਾਂ ਦੀ ਮੈਂ ਕਰਤੂਤਾਂ ਦਾ ਮੇਰੇ ਕੋਲੇ ਖਬਰਾਂ ਪਈਆਂ ਨੇ ਬੜੀਆਂ ਬੜੀਆਂ ਛਾਪੀਆਂ ਹੋਈਆਂ। ਇਹਨਾਂ ਦੇ ਡਾਕੂ ਗੁੰਡੇ ਲਿਖਿਆ ਹੋਇਆ ਇਹਨਾਂ ਨੂੰ ਮੈਂ, ਕਿੰਨਾ ਕਿੰਨਾ ਤੋਂ ਰਿਸ਼ਵਤਾਂ ਲੈਂਦੇ ਨੇ ਇਹ, ਤੇ ਕਿਵੇਂ ਜਿਹੜੇ ਅਫਸਰ ਇੱਥੇ ਰਿਟਾਇਰ ਹੋ ਗਏ, ਸਾਰਿਆਂ ਨੇ ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਕਿਵੇਂ ਲੋਕਾਂ ਦੇ ਉੱਥੋਂ ਜਾ ਕੇ ਕਹਿ ਦਿੰਦੇ ਸੀ ਥਾਣੇ ਵਿੱਚ ਨਾ ਆਇਓ, ਤੁਸੀਂ ਜਾ ਕੇ ਫਲਾਣੇ ਹੋਟਲ ਤੇ ਰੁਪਈਏ ਫੜਾਇਓ। ਇਹ ਘਟੀਆ ਕਰਤੂਤ ਦੇ ਮਾਲਕ ਨੇ ਇਹੋ ਜਿਹੇ ਅਫਸਰ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਏਡੀਜੀਪੀ ਨੂੰ, ਡੀਜੀਪੀ ਨੂੰ, ਮਾਨਸਾ ਦੇ ਐਸਐਸਪੀ ਨੂੰ, ਕਿ ਇਹਦੀ ਇਨਕੁਆਇਰੀ ਕੀਤੀ ਜਾਵੇ ਇਹੋ ਜਿਹੇ ਘਟੀਆ ਅਫਸਰ ਦੀ, ਏਐਸਆਈ ਦੀ। ਇਹਦੀ ਬਦਲੀ ਪਠਾਨਕੋਟ ਕੀਤੀ ਜਾਵੇ ਇਹੋ ਜਿਹਿਆਂ ਦੀ। ਜਿਹੜੇ ਨੂੰ ਸਾਰੀ ਸਾਰੀ ਉਮਰ ਹੋ ਗਈ ਇੱਥੇ ਥਾਣੇ ਵਿੱਚ ਲੱਗਿਆ, ਉਹਨਾਂ ਦੀ ਕਦੇ ਤੁਸੀਂ ਪੁੱਛਿਆ ਗਿਆ ਕਿਸੇ ਲੋਕਾਂ ਤੋਂ ਕਿ ਬੰਦੇ ਕਿਹੋ ਜਿਹੇ ਨੇ ਜਿਨ੍ਹਾਂ ਦੀ ਤੁਸੀਂ ਬਦਲੀ ਤੱਕ ਨਹੀਂ ਕੀਤੀ? ਜੇ ਬਦਲੀ ਕਰਦੇ ਆ ਤਾਂ ਪੰਦਰਾਂ ਦਿਨ ਬਾਅਦ ਫੇਰ ਉਸੇ ਥਾਣੇ ਵਿੱਚ ਆ ਜਾਂਦੇ ਆ। ਇੱਥੇ ਕੀ ਦੱਸ ਘਿਓ ਲੱਗਿਆਗਾ ਵੀ ਇੱਥੇ ਇੱਥੇ ਕਿਉਂ ਮੁੜ ਮੁੜ ਆਉਂਦੇ ਨੇ ਥਾਣੇ ਦੇ ਵਿੱਚ? ਇਹ ਇੱਕ ਸਭ ਤੋਂ ਘਟੀਆ ਮੈਂ ਕਹਿ ਦਿੰਦਾ ਜਿਹੜਾ ਥਾਣੇ ਦੇ ਵਿੱਚ ਲੱਗਿਆ ਹੋਇਆ ਇਹ ਬੰਦਾ ਏਐਸਆਈ ਦਲੇਰ ਸਿੰਘ ਆ। ਤੇ ਮੈਂ ਇਹਨੂੰ ਬੇਨਤੀ ਵੀ ਕਰਦਾ ਤੇ ਚੈਲੰਜ ਵੀ ਕਰਦਾ, ਤੇ ਚਲ ਉਹਨਾਂ ਨਾਲ ਤਾਂ ਮੇਰਾ ਜਿਹੜਾ ਕੁਝ ਹੋਣਾ ਸੀ ਹੋ ਜੂਗਾ, ਨਿਬੜੇ ਨਾ ਨਿਬੜੇ ਜੋ ਮਰਜ਼ੀ ਹੋਵੇ, ਅਦਾਲਤਾਂ 'ਚ ਜਾਈਏ, ਕੋਰਟਾਂ 'ਚ ਜਾਈਏ, ਹਟਦਾ ਮੈਂ ਵੀ ਨਹੀਂ, ਪਰ ਨਾਲ ਘੜੀਸੂ ਤੈਨੂੰ ਵੀ, ਛੱਡਦਾ ਤੈਨੂੰ ਵੀ ਨਹੀਂ, ਚਾਹੇ ਜਿੱਥੇ ਮਰਜ਼ੀ ਭੱਜ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹੋ ਜਿਹੇ ਘਟੀਆ ਅਫਸਰਾਂ ਨੂੰ ਤੁਸੀਂ ਮੂੰਹ ਨਾ ਲਾਇਓ, ਨਾ ਇਹਨਾਂ ਦੇ ਤੁਸੀਂ ਮੂੰਹ ਲੱਗੋ। ਹੁਣ ਦੇਖਦੇ ਭਗਵੰਤ ਮਾਨ ਜਾਂ ਉਹਦੇ ਲੀਡਰ ਅਤੇ ਹੋਰ ਐਮਐਲਏ, ਕਿਸੇ ਕੋਈ ਐਮਐਲਏ ਦੀ ਬਾਤ ਨਹੀਂ ਕੋਈ ਪੁੱਛ ਰਿਹਾ ਪੁਲਿਸ ਵਾਲਾ ਵਾ। ਐਦੂ ਘਟੀਆ ਸਰਕਾਰ ਕੀ ਹੋ ਸਕਦੀ ਹੈ ਫਿਰ? ਭਗਵੰਤ ਮਾਨ ਨੂੰ ਬੇਨਤੀ ਕਰਦਾ, ਜੇ ਤੁਹਾਡੇ 'ਚ ਹਿੰਮਤ ਹੈਗੀ ਆ, ਹੁਣ ਵੋਟਾਂ ਆਉਣ ਵਾਲੀਆਂ ਨੇ, ਤੇ ਨਹੀਂ ਫਿਰ ਅਸੀਂ ਵੀ ਉਹ ਰਾਹ ਅਖਤਿਆਰ ਕਰਾਂਗੇ ਕਿ ਜਿਹੜਾ ਨਾ ਕਰਨਾ ਹੋਵੇ। ਅਸੀਂ ਵੀ ਤੁਹਾਨੂੰ ਘੇਰ ਕੇ ਸਵਾਲ ਜਵਾਬ ਅਸੀਂ ਇਹੋ ਜਿਹੇ ਵੀ ਅਸੀਂ ਵੀ ਪੁੱਛਾਂਗੇ। ਕੋਈ ਨਾ, ਤੁਸੀਂ ਵੀ ਪਿੰਡਾਂ ਵਿੱਚ ਫਿਰ ਆਓਗੇ। ਜੇਕਰ ਇਹਨਾਂ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ, ਜੇ ਕਾਰਵਾਈ ਕੀਤੀ ਗਈ ਤੁਹਾਡਾ ਸਾਡਾ ਕਿਸੇ ਨਾਲ ਰੌਲਾ ਨਹੀਂ, ਪਰ ਇਹਨਾਂ ਅਫਸਰਾਂ, ਘਟੀਆ ਅਫਸਰਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਦੀ ਬਦਲੀ ਹੋਣੀ ਚਾਹੀਦੀ ਆ। ਜੇ ਜਿਹੜੇ ਇੱਥੇ ਲਾ ਛੱਡੇ ਨੇ ਇਹ ਟਕੇ ਟਕੇ ਦੇ ਬੰਦੇ ਇਹ।
ਮੈਂ ਉੱਥੇ ਦਸ ਵਜੇ ਦਾ ਗਿਆਗਾ, ਬਾਰਾਂ ਵਜੇ ਘਰੇ ਆਇਆਗਾ, ਦੋ ਘੰਟੇ ਮੈਨੂੰ ਰਾਹ ਨਹੀਂ ਦਿੱਤਾ। ਕਹਿੰਦਾ ਮੈਂ ਫੋਨ ਨਹੀਂ ਕਰਦਾ। ਕੱਲ੍ਹ ਇਹ ਗੱਲ ਕਹਿ ਕੇ ਗਿਆ ਉਹਨਾਂ ਨੂੰ, ਨਾਲੇ ਮੈਨੂੰ ਕਹਿੰਦਾ ਤੁਸੀਂ ਥਾਣੇ ਵਿੱਚ ਆ ਜਾਓ। ਮੈਂ ਦੋ ਘੰਟੇ ਥਾਣੇ ਵਿੱਚ ਬਹਿ ਕੇ ਆ ਗਿਆ, ਉਹ ਬੰਦੇ ਆਏ ਨਹੀਂ। ਤੇ ਮੈਨੂੰ ਕਹਿੰਦਾ ਯਾਰ ਆਹ ਤਾਂ ਤੁਸੀਂ ਮਿਹਨਤੀ ਕਰਾ ਲਓ, ਫਲਾਨਾ ਕਰਾ ਲਓ, ਧਮਕਾ ਕਰਾ ਲਓ। ਮੈਂ ਤਾਂ ਉਹਨਾਂ ਦੀ ਟਰਾਲੀ ਜਿਹੜੀ ਉਹ ਲੱਕੜਾਂ ਲੈ ਕੇ, ਮੈਂ ਤਾਂ ਕੁਛ ਕਰ ਨਹੀਂ ਸਕਦਾ, ਜਿਹੜੀਆਂ ਪਈਆਂ ਨਾ ਮੈਂ ਉਹਨਾਂ ਦਾ ਕੁਛ ਕਰ ਸਕਦਾ। ਤੇ ਫਿਰ ਕੱਲ੍ਹ ਲੈਣ ਕੀ ਇੱਥੇ ਆਇਆ ਸੀ ਇਹ? ਫਿਰ ਕਾਹਦੇ ਵਾਸਤੇ ਆਇਆ ਸੀ ਜੇ ਕੁਛ ਜੋ ਕਰ, ਕਰ ਹੀ ਨਹੀਂ ਸਕਦਾ ਸੀ, ਜਿਹਦੇ ਹੱਥ ਪੈਰ ਇਹਦੇ ਪੱਲੇ ਕੁਛ ਹੈ ਹੀ ਨਹੀਂ ਸੀ? ਜਾਂ ਉਹਨਾਂ ਤੋਂ ਡਰਦਾਗਾ ਜਾਂ ਉਹਨਾਂ ਨੇ ਸਾਡੇ ਦੇ ਮੂੰਹ ਦੇ ਵਿੱਚ ਪਾਤਾਗਾ, ਇਸ ਕਰਕੇ ਨਹੀਂ ਇਹ ਕਾਰ ਕਾਰਵਾਈ ਕਰਨਾ ਚਾਹੁੰਦਾ। ਮੈਂ ਇਸ ਸੰਬੰਧ ਦੇ ਵਿੱਚ ਐਸਐਸਪੀ ਨੂੰ ਕੱਲ੍ਹ ਨੂੰ ਮਿਲੂੰਗਾ। ਜੇ ਉੱਥੇ ਨਹੀਂ ਸੁਣਵਾਈ ਹੁੰਦੀ, ਮੈਂ ਅਦਾਲਤਾਂ ਤੱਕ ਵੀ ਜਾਊਂਗਾ ਇਸ ਸੰਬੰਧ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹਨਾਂ ਦਾ ਮੈਂ ਰੱਜ ਕੇ ਹੁਣ ਜਲੂਸ ਕੱਢੂੰਗਾ। ਮੈਂ ਇਕੱਲੇ ਇਕੱਲੇ ਦਾ ਜਿਹੜਾ ਵੇਰਵਾ ਲੈਂਦਾਗਾ, ਕਿੱਥੇ ਕਿੱਥੇ ਘਟੀਆ ਅਫਸਰ ਲੱਗੇ ਹੋਏ ਨੇ, ਕਿਹੜੇ ਕਿਹੜੇ ਥਾਣੇ ਦੇ ਵਿੱਚ ਲੱਗੇ ਹੋਏ ਨੇ। ਹੁਣ ਮੈਂ ਇਕੱਲੇ ਇਕੱਲੇ ਦੇ ਇਹਨਾਂ ਦਾ ਇਮਤਿਹਾਨ ਲੈ ਕੇ ਛੱਡਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।